ਲੋਕ ਹਿੱਤ, ਲੋਕਾਂ ਦੀ ਆਵਾਜ਼।
Lok Hit Punjabi channel ਵੇਖਣ ਵਾਲੇ ਦਰਸ਼ਕਾਂ ਦਾ ਸਵਾਗਤ। ਅੱਜ ਤਰਨ ਤਾਰਨ ਤੋਂ ਵਿਧਾਇਕ ਰਹੇ ਡਾਕਟਰ ਕਸ਼ਮੀਰ ਸਿੰਘ ਸੋਹਲ ਦੇ ਭੋਗ ਸਮਾਗਮਾਂ 'ਚ ਉਚੇਚੇ ਤੌਰ ਤੇ ਆਮ ਆਦਮੀ ਪਾਰਟੀ ਦੇ ਸੁਪਰੀਮੋ ਅਰਵਿੰਦ ਕੇਜਰੀਵਾਲ, ਸਾਬਕਾ ਮੰਤਰੀ ਮਨੀਸ਼ ਸਿਸੋਦੀਆ, ਮੁੱਖ ਮੰਤਰੀ ਭਗਵੰਤ ਸਿੰਘ ਮਾਨ, ਸਪੀਕਰ ਸੰਧਵਾਂ ਤੋਂ ਇਲਾਵਾ ਕੈਬਨਿਟ ਮੰਤਰੀ ਵੱਖ-ਵੱਖ ਅਤੇ ਇਹਨਾਂ ਤੋਂ ਇਲਾਵਾ ਪੰਜਾਬ ਭਰ ਤੋਂ ਵਿਧਾਇਕ, ਚੇਅਰਮੈਨ ਵੱਡੀ ਗਿਣਤੀ ਵਿੱਚ ਡਾਕਟਰ ਕਸ਼ਮੀਰ ਸਿੰਘ ਸੋਹਲ ਨੂੰ ਸ਼ਰਧਾ ਦੇ ਅਕੀਦਤ ਭੇਟ ਕਰਨ ਲਈ ਪਹੁੰਚੇ। ਇਸ ਸੰਬੰਧੀ Lok Hit Punjabi channel ਨੂੰ ਇੱਕ ਵਿਸ਼ੇਸ਼ ਰਿਪੋਰਟ ਪੇਸ਼ ਹੈ। ਸਾਡੇ ਚੈਨਲ ਨੂੰ YouTube ਤੇ ਸਬਸਕ੍ਰਾਈਬ, Facebook, Instagram ਤੇ ਫੋਲੋ ਜ਼ਰੂਰ ਕਰੋ। ਧੰਨਵਾਦ ਜੀ।
ਜਪਣ ਸੱਜਣ ਮੇਰੇ। ਰੁੱਤ ਕਾਇਆ ਸੁਖ ਤੇਹਾ ਇਹੋ ਜਿਹੀ ਏਹੀ। ਨਾਨਕ ਰੁੱਤ ਸੁਹਾਵੀ ਸਾਈ, ਬਿਨ ਨਾਮੈ ਰੁੱਤ ਕੇ। ਅਹਨਿਸ ਨਾਮ ਜਪੋ ਰੇ ਪ੍ਰਾਣੀ, ਮੈਲੇ ਹੱਛੇ ਹੋਹੀ। ਕਸਮ ਵਿਸਾਹ ਖੁਆਰੀ ਕਸਮ ਕਸਮ ਵਿਸਾਹ ਖੁਆਰੀ ਕੀਨੀ, ਕਸਮ ਵਿਸਾਹ ਖੁਆਰੀ ਕੀਨੀ, ਕਸਮ ਵਿਸਾਹ ਖੁਆਰੀ ਕੀਨੀ, ਦ੍ਰਿੜ ਜੀਵਨ ਨਹੀਂ ਰਹਿਣਾ। ਖਾਣਾ ਪੀਣਾ ਹੱਸਣਾ ਸੌਣਾ ਵਿਸਰ ਗਿਆ ਹੈ ਮਰਨਾ। ਖਾਣਾ ਪੀਣਾ ਹੱਸਣਾ ਸੌਣਾ ਵਿਸਰ ਗਿਆ ਹੈ ਮਰਨਾ। ਰੰਗ ਕਸੁੰਭੈ ਫੁੱਲੀ, ਰੰਗ ਕਸੁੰਭੈ ਫੁੱਲੀ, ਰੰਗ ਕਸੁੰਭੈ ਫੁੱਲੀ। ਤਉ ਸੱਜਣ ਕੀ ਮੈਂ ਕੀਮਤ ਨ ਪਾਉਂਦੀ, ਹਉ ਤੁਧ ਬਿਨ ਅਡਨਾ।